ਗੂਜਰੀ ਮਹੱਲਾ ਪੰਜਵਾ। ਆਲ ਜਾਲ ਭ੍ਰਮ ਮੋਹ ਤਜਾਵੈ ਪ੍ਰਭ ਸੇਤੀ ਰੰਗ ਲਾਈ। ਮਨ ਕਉ ਇਹ ਉਪਦੇਸ ਦ੍ਰਿੜਾਵੈ ਸਹਜ ਸਹਜ ਗੁਣ ਗਾਈ। ਆਲ ਜਾਲ ਭ੍ਰਮ ਮੋਹ ਤਜਾਵੈ, ਅਰਥਾਤ ਕਿ ਗੁਰੂ ਮਹਾਰਾਜ ਕਿਰਪਾ ਕਰਕੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ, ਆਲ ਕਹਿੰਦੇ ਨੇ ਆਲਿਆਂ ਨੂੰ, ਘਰ ਨੂੰ, ਜਾਲ ਝਮੇਲਿਆਂ ਨੂੰ ਕਹਿੰਦੇ ਨੇ, ਕਿ ਗੁਰਮੁਖਾਂ ਗੁਰੂ ਪਿਆਰਿਆਂ ਤੇ ਕਿਰਪਾ ਕਰਕੇ ਉਹਨਾਂ ਨੂੰ ਘਰ ਦੇ ਝਮੇਲਿਆਂ ਅਤੇ ਮਹਾਰਾਜ ਕਹਿੰਦੇ ਭਰਮ ਅਤੇ ਮੋਹ ਤੋਂ ਛੁਡਾ ਦਿੰਦੇ ਨੇ ਗੁਰੂ ਮਹਾਰਾਜ। ਅਤੇ ਪ੍ਰਭ ਸੇਤੀ ਰੰਗ ਲਾਈ, ਅਰਥਾਤ ਕਿ ਗੁਰਮੁਖਾਂ ਗੁਰੂ ਪਿਆਰਿਆਂ ਦਾ ਰੰਗ ਅਥਵਾ ਪ੍ਰੇਮ ਜਾਂ ਪ੍ਰੀਤ ਪ੍ਰਭੂ ਜੀ ਦੇ ਚਰਨਾਂ ਨਾਲ ਲਾ ਦਿੰਦੇ ਨੇ ਗੁਰੂ ਮਹਾਰਾਜ। ਕਹਿੰਦੇ ਆਲ ਜਾਲ ਭ੍ਰਮ ਮੋਹ ਤਜਾਵੈ ਪ੍ਰਭ ਸੇਤੀ ਰੰਗ ਲਾਈ। ਮਨ ਕਉ ਇਹ ਉਪਦੇਸ ਦ੍ਰਿੜਾਵੈ ਸਹਿਜ ਸਹਿਜ ਗੁਣ ਗਾਈ। ਮਨ ਕਉ ਇਹ ਉਪਦੇਸ ਦ੍ਰਿੜਾਵੈ, ਅਰਥਾਤ ਕਿ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਦੇ ਵਿੱਚ ਗੁਰੂ ਮਹਾਰਾਜ ਇਹ ਉਪਦੇਸ਼ ਦ੍ਰਿੜ ਕਰਵਾ ਦਿੰਦੇ ਨੇ, ਪਰਪੱਕ ਕਰਵਾ ਦਿੰਦੇ ਨੇ ਕਿ ਸਹਿਜ ਸਹਿਜ ਗੁਣ ਗਾਈ, ਅਰਥਾਤ ਕਿ ਉਹ ਸਹਿਜ ਸਹਿਜ ਹਰੀ ਜੀ ਦੇ ਗੁਣਾਂ ਨੂੰ ਗਾਉਣ ਲੱਗ ਪੈਂਦੇ ਹਨ। ਉਹ ਹਰੀ ਜੀ ਦੇ ਨਾਮ ਨੂੰ ਹੌਲੀ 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 ਜਪਣ ਲੱਗ ਪੈਂਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਤੂਟਹਿ ਮਾਇਆ ਬੰਧ ਬਿਸਰ ਨ ਕਬਹੂੰ ਜਾਈ। ਰਹਾਉ। ਸਾਜਨ ਐਸੋ ਸੰਤ ਸਹਾਈ, ਅਰਥਾਤ ਕਿ ਸੱਜਣ, ਹੇ ਮਿੱਤਰ, ਜਿਹੜੇ ਸੰਤ ਜਨ ਨੇ ਨਾ, ਭਾਵ ਸਤਿਗੁਰੂ ਪਾਤਸ਼ਾਹ ਨੇ ਜਿਹੜੇ, ਉਹ ਇਹੋ ਜਿਹੇ ਸਹਾਈ ਹੁੰਦੇ ਨੇ, ਇਹੋ ਜਿਹੇ ਮਦਦਗਾਰ ਹੁੰਦੇ ਨੇ। ਕਿਹੋ ਜਿਹੇ? ਮਹਾਰਾਜ ਕਹਿੰਦੇ ਜਿਸ ਭੇਟੇ ਟੂਟੈ ਮਾਇਆ ਬੰਧ ਬਿਸਰ ਨ ਕਬਹੂੰ ਜਾਈ। ਰਹਾਉ। ਜਿਹੜੇ ਸਤਿਗੁਰੂ ਪਾਤਸ਼ਾਹ ਜੀ ਨੂੰ ਭੇਟੇ ਅਰਥਾਤ ਮਿਲਿਆ, ਟੂਟੈ ਮਾਇਆ ਬੰਧ, ਮਾਇਆ ਦੇ ਬੰਧਨ ਟੁੱਟ ਜਾਂਦੇ ਨੇ, ਵਿਕਾਰਾਂ ਦੇ, ਐਬਾਂ ਦੇ, ਔਗਣਾਂ ਦੇ ਬੰਧਨ ਟੁੱਟ ਜਾਂਦੇ ਨੇ ਮਨ ਤੋਂ। ਅਤੇ ਬਿਸਰ ਨਾ ਕਬਹੂੰ ਜਾਈ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਕਦੇ ਵੀ ਵਿਸਰ ਕੇ ਕਿਤੇ ਦੂਰ ਨਹੀਂ ਜਾਂਦਾ। ਮਹਾਰਾਜ ਕਹਿੰਦੇ ਸਤਿਗੁਰੂ ਪਾਤਸ਼ਾਹ ਇਸ ਤਰ੍ਹਾਂ ਦੇ ਹੁੰਦੇ ਨੇ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਰਤ ਕਰਤ ਅਨਕ ਬਹੁ ਭਾਤੀ ਨੀਕੀ ਇਹ ਠਹਿਰਾਈ।
ਮਿਲ ਸਾਧੂ ਹਰ ਜਸ ਗਾਵੈ ਨਾਨਕ ਭਵਜਲ ਪਾਰ ਪਰਾਈ। ਕਰਤ ਕਰਤ ਅਨਿਕ ਬਹੁ ਭਾਤੀ ਨੀਕੀ ਇਹ ਠਹਿਰਾਈ। ਅਰਥਾਤ ਕਿ ਵਿਚਾਰਾਂ ਕਰਦਿਆਂ ਕਰਦਿਆਂ ਅਨੇਕਾਂ ਤੇ ਬਹੁਤ ਭਾਂਤ ਦੀਆਂ, ਅਰਥਾਤ ਬੜੀ ਪ੍ਰਕਾਰ ਦੀਆਂ ਵਿਚਾਰਾਂ ਕਰਦਿਆਂ ਕਰਦਿਆਂ ਨਾ, ਨੀਕੀ ਇਹ ਠਹਿਰਾਈ, ਅਰਥਾਤ ਨੀਕੀ ਕਹਿੰਦੇ ਉੱਤਮ ਨੂੰ, ਵਧੀਆ ਨੂੰ। ਇੱਕ ਬਹੁਤ ਉੱਤਮ ਇਹ ਵਿਚਾਰ ਮਨ ਦੇ ਵਿੱਚ ਟਿਕਾਈ ਹੈ। ਕਿਹੜੀ ਵਿਚਾਰ? ਕਹਿੰਦੇ ਮਿਲ ਸਾਧੂ ਹਰ ਜਸ ਗਾਵੈ ਨਾਨਕ ਭਵਜਲ ਪਾਰ ਪਰਾਈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਕਿ ਸਾਧ ਸਤਿਗੁਰੂ ਦੇ ਨਾਲ ਮਿਲ ਕੇ ਹਰੀ ਦੇ ਜਸ ਨੂੰ ਗਾਉਣਾ ਕਰਦੇ ਹਾਂ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਔਰ ਕਹਿੰਦੇ ਭਵਜਲ ਪਾਰ ਪਰਾਈ, ਅਰਥਾਤ ਕਿ ਇਸ ਤਰੀਕੇ ਦੇ ਨਾਲ ਅਸੀਂ ਭਵਜਲ ਤੋਂ, ਸੰਸਾਰ ਰੂਪੀ ਸਮੁੰਦਰ ਤੋਂ ਭਾਈ ਪਾਰ ਹੋ ਜਾਂਦੇ ਹਾਂ। ਕਹਿੰਦੇ ਕਰਤ ਕਰਤ ਅਨਿਕ ਬਹੁ ਭਾਤੀ ਨੀਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ ਨਾਨਕ ਭਵਜਲ ਪਾਰ ਪਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।